ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਆਪਣੇ ਨਿਬੰਧਾਂ ਦੀ ਪੁਸਤਕ ‘ਸੱਚ ਆਖਿਆਂ ਭਾਂਬੜ ਮੱਚਦਾ ਏ’, ਉਸ ਵਿਚਲੇ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਅੱਜ ਦੇ ਨਿਬੰਧ ਦਾ ਸਿਰਲੇਖ ਹੈ, ਗੁਰੂ ਦਾ ਸਿੱਖ ਕਿੱਦਾਂ ਦਾ ਹੁੰਦਾ? ਜਦੋਂ ਅਸੀਂ ਪ੍ਰਗਤੀ ਕਲਾ ਕੇਂਦਰ ਲਾਂਦੜਾ ਵੱਲੋਂ ਆਪਣੀ ਟੈਲੀ ਫਿਲਮ ਮੋਚੀ ਦਾ ਪੁੱਤ ਬਣਾਈ, ਤਾਂ ਸਾਡੀ ਇੱਕ ਧਾਰਨਾ ਸੀ ਕਿ ਜਿੰਨੇ ਪੈਸੇ ਇਸ ਫਿਲਮ 'ਤੇ ਲਾਏ ਹਨ, ਉਹ ਕੋਈ ਕੰਪਨੀ ਸਾਨੂੰ ਉਨੇ ਪੈਸੇ ਦੇ ਦੇਵੇਗੀ, ਤਾਂ ਅਸੀਂ ਉਸੇ ਪੈਸੇ ਨਾਲ ਦੂਸਰੀ ਫਿਲਮ ਬਣਾਵਾਂਗੇ। ਇਸ ਫਿਲਮ ਲਈ ਸਭ ਤੋਂ ਜ਼ਿਆਦਾ ਸਹਿਯੋਗ, ਭਾਵ 60,000 ਰੁਪਇਆ ਰਜਿੰਦਰ ਜੱਸੀ ਨੇ ਇੰਗਲੈਂਡ ਤੋਂ ਭੇਜਿਆ ਸੀ। 30,000 ਸੋਨੂ ਅੰਬੇਡਕਰ ਨੇ ਅਮਰੀਕਾ ਤੋਂ, 5000 ਚਰਨਜੀਵ ਨੇ ਆਇਰਲੈਂਡ ਤੋਂ ਤੇ 5000 ਗੁਪਤ ਮਿਲੇ ਸਨ। 25,000 ਅਸੀਂ ਟੀਮ ਵੱਲੋਂ ਪਾ ਕੇ 1.25 ਲੱਖ ਰੁਪਇਆ ਫਿਲਮ 'ਤੇ ਲਾ ਚੁੱਕੇ ਸਾਂ। ਇਹ ਫਿਲਮ ਮੋਹਨ ਲਾਲ ਫਲੌਰੀਆ, ਜੋ ਉੱਘੇ ਦਲਿਤ ਕਹਾਣੀਕਾਰ ਦੀ ਕਹਾਣੀ ਮੋਚੀ ਦਾ ਪੁੱਤ ਦੇ ਆਧਾਰਿਤ ਹੈ। ਇਹ ਫਿਲਮ ਰਾਜਵਿੰਦਰ ਸਮਰਾਲਾ ਜੀ ਨੇ ਡਾਇਰੈਕਟ ਕੀਤੀ ਹੈ। ਫਿਲਮ ਦੇ ਡਾਇਰੈਕਟਰ ਰਾਜਵਿੰਦਰ ਸਮਰਾਲਾ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਫਿਲਮ ਨੂੰ ਟੀ ਸੀਰੀਜ਼ ਵਾਲੇ ਲੈ ਲੈਣਗੇ ਤੇ ਉਹਨਾਂ ਨਾਲ ਮੇਰੀ ਗੱਲ ਹੋ ਗਈ ਹੈ। ਫਿਲਮ ਬਣ ਕੇ ਤਿਆਰ ਹੋ ਗਈ। ਕੋਈ ਵੀ ਇਸ ਫਿਲਮ ਨੂੰ ਲੈਣ ਲਈ ਤਿਆਰ ਨਹੀਂ ਹੋਇਆ। ਰਾਜਵਿੰਦਰ ਨੇ ਵੀ ਆਖਰ ਆਪਣੀ ਅਸਮਰੱਥਾ ਪ੍ਰਗਟ ਕਰ ਦਿੱਤੀ। ਦੂਸਰੀਆਂ ਕੰਪਨੀਆਂ ਵਾਲੇ ਵੀ ਮੁਫਤ ਵਿੱਚ ਹੀ ਫਿਲਮ ਨੂੰ ਰੱਖਣ ਲਈ ਤਿਆਰ ਸਨ। ਸਾਡਾ ਸਾਰਾ ਚਾਅ ਹੀ ਜਾਂਦਾ ਰਿਹਾ। 8-9 ਮਹੀਨੇ ਫਿਲਮ ਪਈ ਰਹੀ। ਇੱਕ ਦਿਨ ਸਤਪਾਲ ਸਾਹਲੋਂ ਸਾਨੂੰ ਕਹਿਣ ਲੱਗਾ ਕਿ ਮੈਂ ਤੁਹਾਡੀ ਫਿਲਮ ਡੇਰਾ ਬੱਲਾਂ ਵਾਲਿਆਂ ਨੂੰ ਦਵਾ ਦਿੰਦਾ ਹਾਂ। ਉਹ ਕਹਿਣ ਲੱਗਾ ਕਿ ਡੇਰੇ ਵਾਲੇ ਤੁਹਾਡੀ ਫਿਲਮ ਦੇਸ਼ ਵਿਦੇਸ਼ ਜ਼ਰੂਰ ਪਹੁੰਚਦੀ ਕਰ ਦੇਣਗੇ, ਪਰ ਪੈਸਾ ਕੋਈ ਨਹੀਂ ਮਿਲੇਗਾ। ਜਿੰਨੀ ਫਿਲਮ ਤੁਸੀਂ ਵੇਚਣੀ ਹੋਈ, ਤੁਸੀਂ ਵੇਚੀ ਜਾਇਓ। ਸਾਹਲੋਂ ਜੀ ਨੇ ਸੰਤ ਰਾਮਾਨੰਦ ਜੀ, ਜਿਨ੍ਹਾਂ ਨੂੰ ਬਿਆਨਾ ਵਿੱਚ ਸ਼ਹੀਦ ਕਰ ਦਿੱਤਾ ਗਿਆ, ਨਾਲ ਮੀਟਿੰਗ ਕਰਵਾਈ। ਉਹਨਾਂ ਨੇ ਫਿਲਮ ਨੂੰ 3 ਵਾਰ ਦੇਖਿਆ ਤੇ ਸਾਨੂੰ ਫਿਲਮ ਵਿੱਚ ਕੁਝ ਜ਼ਰੂਰੀ ਤਬਦੀਲੀ ਤੇ ਉਸਾਰੂ ਸੁਝਾਅ ਦਿੱਤੇ ਤੇ ਫਿਲਮ ਰਿਲੀਜ਼ ਕਰ ਦਿੱਤੀ। ਫਿਲਮ ਦੇਸ਼ ਵਿਦੇਸ਼ ਵਿੱਚ ਪਹੁੰਚ ਗਈ ਤੇ ਚਰਚਾ ਵੀ ਹੋਣ ਲੱਗ ਪਈ। ਸੋਨੂ ਅੰਬੇਡਕਰ ਦੀ ਬਦੌਲਤ ਅਮਰੀਕਾ ਦੀ ਕੈਲੀਫੋਰਨੀਆ ਯੂਨੀਵਰਸਿਟੀ ਵਿੱਚ PhD ਕਰਨ ਵਾਲੇ ਸਕਾਲਰ ਸਟੂਡੈਂਟਾਂ ਨੂੰ ਵੀ ਇਹ ਫਿਲਮ ਵਿਸ਼ੇਸ਼ ਤੌਰ ਤੇ ਦਿਖਾਈ ਗਈ। ਲੋਕਾਂ ਦੇ ਹੁੰਗਾਰੇ ਕਾਰਨ ਹੀ ਸਾਨੂੰ ਕੁਝ ਰਾਹਤ ਮਿਲੀ, ਨਹੀਂ ਤਾਂ ਸਾਡੇ ਮਨ ਬੁਝੇ ਹੋਏ ਹੀ ਸਨ। ਅੱਜ ਇੰਨੇ ਸਾਲਾਂ ਬਾਅਦ ਵੀ ਫਿਲਮ ਦੀ ਉਨੀ ਮੰਗ ਬਰਕਰਾਰ ਹੈ। ਸਾਨੂੰ ਇੰਨਾ ਰੰਜ ਵੀ ਜ਼ਰੂਰ ਹੈ ਕਿ ਜੇ ਸਾਨੂੰ ਡੇਰੇ ਵਾਲੇ ਇੰਨਾ ਕਹਿ ਦਿੰਦੇ, ਮੁੰਡਿਓ ਚੁੱਕੋ ਜਿੰਨਾ ਖਰਚਾ ਤੁਹਾਡਾ ਇਸ ਫਿਲਮ 'ਤੇ ਆਇਆ ਹੈ, ਤੁਸੀਂ ਹੋਰ ਫਿਲਮ ਬਣਾ ਕੇ ਸਾਨੂੰ ਦਿਓ, ਤਾਂ ਅਸੀਂ ਦਲਿਤ ਜੀਵਨ 'ਤੇ ਹੋਰ ਵੀ ਫਿਲਮਾਂ ਬਣਾਉਣ ਲਈ ਉਤਸ਼ਾਹ ਵਿੱਚ ਹੁੰਦੇ। ਇੱਕ ਦਿਨ ਇਸ ਫਿਲਮ ਨੂੰ ਲੈ ਕੇ ਦੋ ਵਿਅਕਤੀ ਸਾਡੇ ਨਾਲ ਲੜਨ ਲਈ ਆ ਗਏ। ਇਹ ਦੋਨੋਂ ਫਗਵਾੜਾ ਕੋਲ ਦੇ ਪਿੰਡਾਂ ਦੇ ਸਨ। ਇੱਕ 70-75 ਸਾਲ ਦਾ ਬਜ਼ੁਰਗ, ਦੂਸਰਾ 40-50 ਸਾਲ ਦਾ। ਦੋਵੇਂ ਬੜੇ ਤੱਤੇ ਸਨ। ਜਦੋਂ ਉਹ ਦੋਵੇਂ ਮੇਰੇ ਕੋਲ ਕ੍ਰਾਂਤੀ ਪਬਲਿਕ ਸਕੂਲ ਪਹੁੰਚੇ ਤਾਂ ਮੈਂ ਉਹਨਾਂ ਨੂੰ ਕੁਰਸੀਆਂ ਤੇ ਬਿਠਾਇਆ, ਪੀਣ ਨੂੰ ਪਾਣੀ ਪੇਸ਼ ਕੀਤਾ। ਬਜ਼ੁਰਗ ਨੇ ਪਾਣੀ ਪੀ ਲਿਆ, ਪਰ ਉਸ ਗੁਰਸਿੱਖ ਨੇ ਪਾਣੀ ਨਾ ਪੀਤਾ। ਸ਼ਾਇਦ ਉਹ ਸਾਡੇ ਸਿਰ ਘਸਿਆਂ, ਜਿਵੇਂ ਕਿ ਅਕਸਰ ਸਾਨੂੰ ਉਹ ਇਸੇ ਤਰ੍ਹਾਂ ਹੀ ਕਹਿੰਦੇ ਹਨ, ਹੱਥੋਂ ਪਾਣੀ ਨਾ ਪੀਣਾ ਚਾਹੁੰਦਾ ਹੋਵੇਗਾ। ਉਹ ਕਹਿਣ ਲੱਗੇ, ਫਿਲਮ ਤਾਂ ਤੁਹਾਡੀ ਠੀਕ ਹੈ, ਪਰ ਸਾਨੂੰ ਇਤਰਾਜ਼ ਹੈ ਕਿ ਤੁਸੀਂ ਗੁਰੂ ਰਵਿਦਾਸ ਜੀ ਦੀ ਫੋਟੋ ਛਾਪ ਕੇ ਹੇਠਾਂ ਉਸ ਨੂੰ ਮੋਚੀ ਦਾ ਪੁੱਤ ਕਿਉਂ ਲਿਖਿਆ? ਉਹਨਾਂ ਦਾ ਇਸ਼ਾਰਾ ਫਿਲਮ ਦੇ ਰੈਪਰ ਵੱਲ ਸੀ। ਗੁਰੂ ਰਵਿਦਾਸ ਕੋਈ ਮੋਚੀ ਸਨ? ਉਹ ਕਿਤੇ ਕੋਈ ਜੋੜੇ ਗੰਢਦੇ ਸਨ? ਉਹ ਤਾਂ ਟੁੱਟੀਆਂ ਤਕਦੀਰਾਂ ਗੰਢਦੇ ਸਨ। ਉਹ ਦੋਨੋਂ ਪੈਰਾਂ ਤੇ ਪਾਣੀ ਨਹੀਂ ਸੀ ਪੈਣ ਦੇ ਰਹੇ। ਮੈਂ ਗਲੋਂ ਲਾਹੁਣ ਲਈ ਕਿਹਾ, ਦੇਖੋ ਜੀ, ਅਸੀਂ ਫਿਲਮ ਬਣਾ ਕੇ ਡੇਰਾ ਬੱਲਾਂ ਵਾਲਿਆਂ ਨੂੰ ਦੇ ਦਿੱਤੀ ਹੈ, ਉਹਨਾਂ ਨੇ ਹੀ ਰੈਪਰ ਬਣਾਇਆ। ਇਹ ਸਵਾਲ ਉਹਨਾਂ ਨੂੰ ਜਾ ਕੇ ਪੁੱਛੋ। ਜੇ ਕਹਾਣੀ ਤੇ ਕੋਈ ਤੁਹਾਨੂੰ ਇਤਰਾਜ਼ ਹੈ ਤਾਂ ਉਸ ਦੇ ਜਵਾਬਦੇਹ ਅਸੀਂ ਹੈਗੇ ਹਾਂ। ਫਿਰ ਕਿਤੇ ਜਾ ਕੇ ਉਹ ਥੋੜ੍ਹਾ ਸ਼ਾਂਤ ਹੋਏ। ਇੰਗਲੈਂਡ ਵਿੱਚ ਵੀ ਰਜਿੰਦਰ ਜੱਸੀ ਨਾਲ ਕੁਝ ਇਸੇ ਤਰ੍ਹਾਂ ਦਾ ਵਰਤਾਓ ਉੱਥੇ ਰਹਿੰਦੇ ਇਸ ਤਰ੍ਹਾਂ ਦੀ ਮਾਨਸਿਕਤਾ ਵਾਲਿਆਂ ਨੇ ਕੀਤਾ। ਉੱਥੇ ਉਸ ਨੂੰ ਫਿਲਮ ਨਹੀਂ ਵੇਚਣ ਦਿੱਤੀ। ਹੁਣ ਸਕੂਲ ਛੁੱਟੀ ਹੋ ਗਈ ਸੀ ਤੇ ਮੈਂ ਮੱਖਣ ਕ੍ਰਾਂਤੀ ਨੂੰ ਵੀ ਗੜ੍ਹੀ ਮਹਾਂ ਸਿੰਘ ਸਕੂਲ ਤੋਂ ਫੋਨ ਕਰਕੇ ਬੁਲਾ ਲਿਆ। ਅਸੀਂ ਚਾਰੇ ਜਣੇ ਕਾਫੀ ਚਿਰ ਗੱਲਾਂ ਕਰਦੇ ਰਹੇ। ਅਸੀਂ ਆਪਣੇ ਵਿਚਾਰ ਅਤੇ ਆਪਣੇ ਕੰਮ ਵਿਸਥਾਰ ਨਾਲ ਉਹਨਾਂ ਸਾਹਮਣੇ ਰੱਖੇ। ਹੁਣ ਉਹ ਦੋਵੇਂ ਕਾਫੀ ਸੰਤੁਸ਼ਟ ਸਨ। ਅਖੀਰ ਵਿੱਚ ਜਥੇਦਾਰ ਪੁੱਛਣ ਲੱਗਾ ਕਿ ਗੁਰੂ ਦਾ ਸਿੱਖ ਕਿੱਦਾਂ ਦਾ ਹੁੰਦਾ? ਅਸੀਂ ਕਿਹਾ ਕਿ ਅਸੀਂ ਕੀ ਦੱਸ ਸਕਦੇ ਹਾਂ, ਸਿੱਖੀ ਦੀ ਪਰਿਭਾਸ਼ਾ ਤਾਂ ਤੁਸੀਂ ਜ਼ਿਆਦਾ ਜਾਣਦੇ ਹੋ। ਉਹ ਦੁਬਾਰਾ ਕਹਿਣ ਲੱਗਾ, ਗੁਰੂ ਦਾ ਸਿੱਖ ਤੁਹਾਡੇ ਵਰਗਾ ਹੀ ਹੁੰਦਾ।
ਅਸੀਂ ਕਿਹਾ, ਗੁਰੂ ਦਾ ਸਿੱਖ ਸਾਨੂੰ ਗੁਰੂ ਦਾ ਸਿੱਖ ਕੌਣ ਮੰਨੇਗਾ? ਅਸੀਂ ਕੋਈ ਕੇਸ ਦਾੜ੍ਹੀ ਨਹੀਂ ਰੱਖੇ, ਨਾ ਹੀ ਅੰਮ੍ਰਿਤ ਛਕਿਆ ਹੈ। ਉਹ ਫਿਰ ਕਹਿਣ ਲੱਗਾ, ਭਾਵੇਂ ਤੁਸੀਂ ਕੇਸ ਦਾੜ੍ਹੀ ਨਹੀਂ ਰੱਖੇ, ਭਾਵੇਂ ਤੁਸੀਂ ਅੰਮ੍ਰਿਤ ਨਹੀਂ ਛਕਿਆ, ਪਰ ਗੁਰੂ ਦਾ ਸਿੱਖ ਤੁਹਾਡੇ ਵਰਗਾ ਹੀ ਹੁੰਦਾ, ਜਿਵੇਂ ਅਸੀਂ ਉਸ ਨੂੰ ਆਪਣੇ ਬਾਰੇ ਦੱਸਿਆ ਸੀ। ਉਹ ਫਿਰ ਕਹਿਣ ਲੱਗਿਆ, ਦੇਖੋ ਜੀ, ਤੁਸੀਂ ਜ਼ਿੰਦਗੀ ਭਰ ਕਿਸੇ ਤਰ੍ਹਾਂ ਦਾ ਨਸ਼ਾ ਨਹੀਂ ਕੀਤਾ। ਤੁਸੀਂ ਚਾਹ ਨੂੰ ਵੀ ਨਸ਼ਾ ਮੰਨ ਕੇ ਖਾਲਸੇ ਦੇ 300 ਸਾਲਾ ਜਨਮ ਦਿਨ ਤੇ ਉਸ ਨੂੰ ਤਿਆਗ ਦਿੱਤਾ। ਤੁਸੀਂ ਬਿਨਾਂ ਦਹੇਜ ਤੇ ਵਿਆਹ ਕੀਤੇ। ਤੁਸੀਂ ਨਾ ਲੋਹੜੀ, ਨਾ ਰੱਖੜੀ, ਨਾ ਕਿਸੇ ਹੋਰ ਤਿਉਹਾਰ ਤੇ ਸਹੁਰਿਆਂ ਤੋਂ ਕੁਝ ਲੈਂਦੇ ਹੋ। ਤੁਸੀਂ ਨਾਨਕਾ ਛਕ ਅਤੇ ਪੇਕਿਆਂ ਤੋਂ ਆਉਂਦੇ ਕਿਸੇ ਔਰਤ ਦੇ ਮਰਨ ਤੇ ਕੱਫਣ ਦੇ ਵੀ ਖਿਲਾਫ ਹੋ। ਫਿਰ ਤੁਸੀਂ ਬੇਟੀਆਂ ਦੇ ਜਨਮ ਦੀਆਂ ਵੀ ਲੋਹੜੀਆਂ ਪਾਉਂਦੇ ਹੋ। ਤੁਸੀਂ ਬੇਟੀਆਂ ਨੂੰ ਵੀ ਪੜ੍ਹਾਈ ਦੇ ਬਰਾਬਰ ਮੌਕੇ ਦੇ ਰਹੇ ਹੋ। ਤੁਸੀਂ ਸਮਾਜ ਤੇ ਦੇਸ਼, ਇੱਥੋਂ ਤੱਕ ਕਿ ਪੂਰੀ ਦੁਨੀਆ ਦੇ ਸੁਧਾਰ ਲਈ ਨਾਟਕ ਕਰਨ ਲਈ ਦਿਨ ਰਾਤ ਇੱਕ ਕਰ ਰਹੇ ਹੋ। ਨਾਟਕਾਂ ਵਿੱਚੋਂ ਬਚਦੇ ਤਿਲ ਫੁੱਲ ਨੂੰ ਤੁਸੀਂ ਆਪਣੇ ਘਰ ਦੀਆਂ ਖੁੱਡਾਂ 'ਚ ਨਹੀਂ ਵਾੜਦੇ। ਜਿਹੜੀ ਪ੍ਰਾਪਰਟੀ ਤੁਸੀਂ ਬਣਾਈ ਵੀ ਹੈ, ਇਸ ਨੂੰ ਵੀ ਤੁਸੀਂ ਆਪਣੇ ਬੱਚਿਆਂ ਨੂੰ ਨਹੀਂ ਦੇਵੋਗੇ। ਮਰਨ ਉਪਰੰਤ ਇਹ ਸਰੀਰ ਵੀ ਘਰਦਿਆਂ ਨੂੰ ਨਹੀਂ, ਸਗੋਂ ਮੈਡੀਕਲ ਕਾਲਜ ਨੂੰ ਦੇ ਜਾਵੋਗੇ। ਫਿਰ ਇਹ ਦੱਸੋ ਕਿ ਗੁਰੂ ਦਾ ਸਿੱਖ ਕਿੱਦਾਂ ਦਾ ਹੁੰਦਾ? ਗੁਰੂ ਦੇ ਸਿੱਖ ਨੂੰ ਇੱਦਾਂ ਦਾ ਹੀ ਹੋਣਾ ਚਾਹੀਦਾ ਹੈ। ਅਸੀਂ ਕਿਹਾ, ਦੇਖੋ ਜੀ, ਅਸੀਂ ਕੋਈ ਦਾਅਵਾ ਨਹੀਂ ਕਰਦੇ, ਪਰ ਅਸੀਂ ਗੁਰੂ ਦੇ ਨਿਮਾਣੇ ਸਿੱਖ ਜ਼ਰੂਰ ਹੋਣਾ ਚਾਹੁੰਦੇ ਹਾਂ। ਫਿਰ ਉਸ ਜਥੇਦਾਰ ਭਾਵ ਗੁਰਸਿੱਖ ਨੇ ਸਾਥੋਂ ਪਾਣੀ ਮੰਗਵਾ ਕੇ ਪੀਤਾ ਤੇ ਇੱਕ ਮਿੱਤਰਤਾਪੂਰਨ ਮਾਹੌਲ ਵਿੱਚ ਉਹ ਸਾਥੋਂ ਵਿਦਾ ਹੋਏ। ਧੰਨਵਾਦ।